ਭਾਈ ਤੁਹਾਡਾ?
ਮੇਰਾ ਨਾਂ ਲਾਡੀ ਹੈ ਜੀ, ਪਿੰਡ ਮੇਰਾ ਕਾਲਾ ਨੰਗਲ ਆ ਜੀ।
ਹਾਂ।
ਸਰ, ਗੱਲ ਇੱਦਾਂ ਆ ਵੀ ਚੌਂਕ ਦੇ ਵਿੱਚ ਜਿਹੜੀ ਦੁਰਘਟਨਾ ਸਾਡੇ ਫੈਮਿਲੀ ਦੇ ਵਿੱਚ ਹੋਈ ਹੈ, ਦੋਨਾਂ ਮਾਂ ਬੱਚੀ ਦੀ ਮੌਤ ਮੌਕੇ ਤੇ ਮੌਤ ਹੋ ਗਈ ਹੈ। ਸਾਡੇ ਨਾਲ ਬਹੁਤ ਧੱਕਾ ਹੋਇਆ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਕੋਲੋਂ ਤੇ ਸਰਕਾਰ ਦੇ ਕੋਲੋਂ ਬਣਦੀ ਕਾਰਵਾਈ, ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਟ੍ਰੈਫਿਕ ਦੇ ਨਿਯਮਾਂ ਨੂੰ ਲੋਕ ਕਿੱਦਾਂ ਗੱਡੀਆਂ ਚਲਾਉਂਦੇ ਆ, ਤੇ ਇਹ ਵੀ ਦੁਰਘਟਨਾ ਮੌਕੇ ਤੇ ਬਿਨ ਡਰਾਈਵਰ ਦਾ ਮੁਲਾਜ਼ਾ ਕਰਾ ਕੇ ਤੇ ਬਣਦੀ ਕਾਰਵਾਈ ਕੀਤੀ ਜਾਣੀ ਹੈ ਜੀ। ਜਿਸ ਵੀ ਮਾਲਕ ਦੀ ਗੱਡੀ ਆ, ਉਹਨਾਂ ਨੂੰ ਇੱਦਾਂ ਦੇ ਮਾੜੇ ਡਰਾਈਵਰ ਨਹੀਂ ਰੱਖਣੇ ਚਾਹੀਦੇ।
ਅਹ ਜਿਹੜੀ ਮ੍ਰਿਤਕ ਜਿਹੜੀ ਲੇਡੀ ਆ, ਉਹਦੀ ਕਿੰਨੀ ਉਮਰ ਆ ਤੇ ਬੱਚੇ ਦੀ ਜਿਹੜੀ ਬੇਟੀ ਆ, ਉਹਦੀ ਕਿੰਨੀ ਉਮਰ ਸੀ?
ਬੱਚੀ ਦੀ ਉਮਰ ਹੈ ਸਰ ਜਿਹੜੀ ਸ਼ਹਿਨਾਜ਼ ਹੈ ਚਾਰ ਸਾਲ ਦੀ ਹੈ ਤੇ ਜਿਹੜੀ ਲਵਲੀ ਹੈ ਉਹਨਾਂ ਦੀ ਸਰ ਮਤਲਬ ਪੈਂਤੀ ਸਾਲ ਦੀ।
ਹਾਂ। ਪੱਚੀ ਸਤਾਈ ਸਾਲ।
ਹਾਂਜੀ ਹਾਂਜੀ, ਪੈਂਤੀ ਸਾਲ ਦੀ ਹੈ ਜੀ।
ਮੌਕੇ ਤੇ ਮੌਤ ਹੋ ਗਈ ਜੀ?
ਮੌਕੇ ਤੇ ਮੌਤ ਹੋ ਗਈ ਹੈ ਜੀ। ਸਿਰ ਦੇ ਉੱਤੋਂ ਦੀ, ਹਾਂਜੀ, ਸਿਰ ਦੇ ਉੱਤੋਂ ਦੀ ਸਰ।
ਟਰੱਕ ਉੱਤੋਂ ਲੰਘਿਆ ਸੀ? ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਮੰਗ ਕਰਦੇ ਹਾਂ ਜੀ ਦੋਸ਼ੀਆਂ ਨੂੰ ਸਖਤ ਕਾਰਵਾਈ ਦੇ ਸਜ਼ਾ ਮਿਲਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲ।
ਮੇਰਾ ਨਾਮ ਵਿਲੀਅਮ ਸੀ ਹੈ ਜੀ।
ਹਾਂਜੀ।
ਸੋ ਪਿੰਡ ਮੇਰਾ ਕਾਲਾ ਨੰਗਲ ਆ।
ਹਾਂਜੀ।
ਸੋ ਜੋ ਬੱਚਿਆਂ ਦੀ, ਇਸ ਬੱਚੀ ਦੀ ਤੇ ਉਸ ਬੇਟੀ ਦੀ ਮੌਤ ਹੋਈ ਆ, ਉਸ ਦੀ ਕਾਰਵਾਈ ਜੋ ਉਹਦੀ ਉੱਤੇ ਬਣਦੀ ਆ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ ਹੈ ਤੇ ਜੋ ਵੀ ਸਜ਼ਾ ਆ ਉਸ ਡਰਾਈਵਰ ਨੂੰ ਮਿਲਣੀ ਚਾਹੀਦੀ ਆ, ਜੋ ਉਹਦੇ ਵਿੱਚ ਪੂਰੀ ਪੂਰੀ ਛੋਣਬਾਨ ਹੋਣੀ ਚਾਹੀਦੀ ਆ, ਕਿਸੇ ਵੀ ਗੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਗਰੀਬ ਦੇ ਘਰ ਹੈ, ਉਹਦੀ ਪੂਰੀ ਵਿਚਾਰੀ ਦੀ ਸ਼ਾਨ ਹੋਣੀ ਚਾਹੀਦੀ ਹੈ। ਦੋ ਕਤਲ ਹੋ ਚੁੱਕੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਪੂਰੀ ਪੂਰੀ ਉਹਨਾਂ ਦੀ।
ਨਾ ਭਾਜੀ, ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਪ- ਪਰਿਵਾਰ ਨਾਲ ਬਹੁਤ ਧੱਕਾ ਹੋਇਆ। ਜਿਹੜੀਆਂ ਉਹ ਜਿਹੜਾ ਗੋਲ ਚੌਂਕ, ਜਿਹੜਾ ਨਵੀਂਪੁਰ ਚੌਂਕ 'ਚ ਗੋਲ ਬਣ- ਗੋਲ ਚੌਂਕ ਬਣ ਚੁੱਕਾ, ਉਹਦੇ 'ਚ ਬਹੁਤ ਵਧੀਆ ਲੋਕਾਂ ਦਾ ਬਚਾਅ ਹੋ ਚੁੱਕਾ। ਇਹ ਵੀ ਗੋਲ ਚੌਂਕ ਬਣਨਾ ਚਾਹੀਦਾ। ਸਰਕਾਰ ਅੱਗੇ ਮਤਲਬ ਵੀ ਸ- ਅਸੀਂ ਵੀ ਰਿਕੁਐਸਟ ਕਰਨੇ ਆ ਤੇ ਪਬਲਿਕ ਵੀ ਕਰਦੀ ਆ। ਉੱਥੇ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਬਹੁਤ ਦੁਰਘਟਨਾ ਮਾਰੀ ਹੋਈ ਆ। ਇੱਕ ਬੇਟੀ ਤੇ ਉਹਦੀ ਮਾਂ ਦੀ ਜਾਨ ਜਾ ਚੁੱਕੀ ਆ ਤੇ ਜਿਹੜੇ ਦੋਸ਼ੀ ਨੇ ਉਹ ਪਕੜ- ਅਹ ਫੜ ਕੇ ਥਾਣੇ ਲਿਆਂਦੇ ਗਏ ਨੇ। ਜੋ ਬਾਕੀ ਉਹਨਾਂ ਦੇ ਬਣਦੀ ਕਾ- ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ।
ਮਾਂ ਧੀ ਦੋਵਾਂ ਦੀ ਡੈਥ ਹੋ ਗਈ ਹੈ ਜੀ?
ਹਾਂਜੀ ਹਾਂਜੀ।
ਬੱਚਾ ਸੇਫ ਆ?
ਨਹੀਂ, ਦੋਨੇ ਦੋ- ਹਾਂ, ਇੱਕ ਇੱਕ ਬੇਟਾ ਜਿਹੜਾ ਉਹ 'ਚ ਬੇਟਾ ਵੀ ਸੀਗਾ, ਉਹ ਠੀਕ ਆ ਬਿਲਕੁਲ।
ਬੇਟਾ ਟਰੱਕ ਲੈ ਲਿਆ ਜੀ ਹਿਰਾਸਤ 'ਚ?
ਹਾਂਜੀ ਹਾਂਜੀ, ਲ- ਹਸਪਤਾਲ ਲਿਆ। ਜਿਹੜਾ ਟੀ ਰਿਕਸ਼ਾ ਸੀ ਜਿਹਦੇ 'ਚ ਉਹ ਸਵਾਰ ਹੋ ਕੇ ਆ ਆ ਰਹੀਆਂ ਸੀ ਤੇ ਉਹਦੇ 'ਚ ਉਹ ਕਰਨ ਦਾ ਸਵੇਰੇ ਪੁਤਾ ਪ- ਪ- ਪਤਾ ਕਰਾਂਗੇ ਵੀ ਉਹਦੇ ਵਿੱਚੋਂ ਕਿੱਦਾਂ ਡਿੱਗੀਆਂ ਉਹ, ਕਿ ਜਾਂ ਉਹਨੇ ਜਾਣ ਬੁੱਝ ਕੇ ਡਿੱਗੀਆਂ ਕਿ ਜਾਂ।
ਜਾਂ ਮ੍ਰਿ- ਮ੍ਰਿਤਕਾਂ ਦੀ ਪਛਾਣ ਕੀ ਹੋਈ ਹੈ ਜੀ?
ਹਾਂਜੀ।
ਮ੍ਰਿਤਕ ਜਿਹੜੀਆਂ ਹੋਈਆਂ, ਉਹਨਾਂ ਦੀ ਪਛਾਣ?
ਆ ਨਾ ਨਾ ਬੋਲੋ ਜੀ, ਕੀ ਨਾ?
ਲਵਲੀ।
ਇੱਕ ਲਵਲੀ ਜਿਹੜੀ ਇਹ ਹੈਗੀ ਆ ਇਹਨਾਂ ਦੀ ਇਹਨਾਂ ਦੀ ਅ, ਬੇਟੀ, ਉਹਦੀ ਬੇਟੀ ਦੀ ਮਾਂ ਲਵਲੀ ਤੇ ਬੇਟੀ ਦਾ ਕੀ ਨਾਂ?
ਬੇਟੀ ਦਾ ਨਾਂ ਸਹਿਨਾਜ਼। ਸਹਿਨਾਜ਼।
ਸ਼ਹਿਨਾਜ਼।